ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਕਿ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਤੁਹਾਡੇ ਲਈ ਲੈ ਕੇ ਆਏ, ਪਿਓਰ ਦੁਪੱਟਾ ਲੈ ਕੇ ਆਏ ਆਂਗੇ। ਬਹੁਤ ਜ਼ਿਆਦਾ ਭੈਣਾਂ ਦੀ ਡਿਮਾਂਡ ਰਹਿੰਦੀ ਆ ਸਿੰਪਲ ਪਿਓਰ ਦੁਪੱਟੇ ਦੀ, ਵੀ ਬਿਲਕੁਲ ਕੋਈ ਵਰਕ ਨਾ ਹੋਵੇ, ਬਿਲਕੁਲ ਸਿੰਪਲ ਸੂਟ ਹੋਣ ਪਿਓਰ ਦੁਪੱਟੇ ਨਾਲ। ਉਹੀ ਆਪਾਂ ਭੈਣਾਂ ਦੀ ਡਿਮਾਂਡ ਤੇ ਦੁਬਾਰਾ ਵੀਡੀਓ ਲੈ ਕੇ ਆਏ ਹਾਂ। ਕਈ ਦਿਨ ਪਹਿਲਾਂ ਵੀਡੀਓ ਲਾਈ ਸੀ, ਬਹੁਤ ਵਧੀਆ ਰਿਸਪੌਂਸ ਰਿਹਾ। ਭੈਣਾਂ ਦਾ ਦਿਲ ਤੋਂ ਆਪਾਂ ਧੰਨਵਾਦ ਕਰਦੇ ਆਂਗੇ। ਰੇਟ ਆ ਜਿਹੜਾ ਆਪਾਂ ਵੀਡੀਓ ਦੇ ਨਾਲ ਹੀ ਦੱਸਾਂਗੇ, ਵੀਡੀਓ ਨੂੰ ਸਕਿਪ ਨਾ ਕਰਕੇ ਜਾਇਓ। ਜਿਹੜੀਆਂ ਮੇਰੇ ਭੈਣ ਭਰਾ ਨਵੇਂ ਚੈਨਲ ਤੇ ਆਉਂਦੇ ਹੁੰਦੇ ਹੋ, ਪਲੀਜ਼ ਆਪਾਂ ਦਿਲ ਤੋਂ ਤੁਹਾਨੂੰ ਰਿਕੁਐਸਟ ਕਰਦੇ ਹਾਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਜਿਹੜੀ ਬਹੁਤ ਜ਼ਿਆਦਾ ਲੋੜ ਹੈਗੀ। ਇਸ ਲਈ ਆਪਾਂ ਦੁਬਾਰਾ ਫੇਰ ਰਿਕੁਐਸਟ ਕਰਦੇ ਹਾਂ ਵੀ ਆਪਣੇ ਨਾਲ ਦੇ ਭੈਣ ਭਰਾਵਾਂ ਨੂੰ ਵੀਡੀਓ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਆ ਉਹ ਆਨਲਾਈਨ ਰਹਿਣ ਵਾਲਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਫਸਟ ਕਲਰ ਆ ਗਿਆ ਆਪਣੇ ਕੋਲੇ ਫਰੋਜ਼ੀ ਕਲਰ ਦਾ ਸੂਟ। ਆਹ ਵਾਲਾ ਫਰੋਜ਼ੀ ਕਲਰ ਦਾ ਸੂਟ ਆ, ਬਿਲਕੁਲ 80-80 ਦੀ ਕੈਮਰਿਕ ਕਾਟਨ ਲੱਗੀ ਹੋਈ ਹੈ, ਇਹਨੂੰ ਮਿਕਸ ਬਿਲਕੁਲ ਨਹੀਂ ਹੈਗਾ, ਪਿਓਰ 100% ਕਾਟਨ ਆ। ਸਟੱਫ ਜਦੋਂ ਤੁਹਾਡੇ ਕੋਲੇ ਪਹੁੰਚੂਗਾ ਤੁਹਾਡੀ ਰੂਹ ਖੁਸ਼ ਹੋਊਗੀ, ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ। ਕੋਈ ਕਲਰ ਕੰਪਲੀਟ ਨਹੀਂ ਹੈਗੀ, ਕਿਉਂਕਿ ਆਪਾਂ ਬਹੁਤ ਜ਼ਿਆਦਾ ਇਦਾਂ ਦਾ ਸਟਾਕ ਸੇਲ ਹੈਗਾ ਜਿਹੜਾ ਕਰਦੇ ਰਹਿੰਦੇ ਆਂਗੇ। ਇਦਾਂ ਦਾ ਸਟੱਫ ਚੈੱਕ ਕਰ ਸਕਦੇ ਹੋਗੇ ਤੁਸੀਂ। ਆਹ ਵਾਲੇ ਫਲਾਰ ਬਣੇ ਹੋਏ ਨੇ ਇਹਦੇ। ਰੇਟ ਆਪਾਂ ਨਾਲ ਹੀ ਦੱਸਾਂਗੇ ਵੀਡੀਓ ਦੇ ਵਿੱਚ ਹੀ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋਗੇ। ਆਹ ਵਾਲੀ ਦੁਪੱਟੇ ਦੀ ਕੁਆਲਿਟੀ ਹੈਗੀ, ਹਾਫ ਪਿਓਰ ਦਾ ਦੁਪੱਟਾ ਰਹਿਣ ਵਾਲਾ ਗਾ। ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਖੁੱਲ੍ਹਾ ਡੁੱਲਾ ਦੁਪੱਟਾ ਗਾ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੀ ਮੇਰੀ ਭੈਣ ਨੂੰ ਕਲਰ ਪਸੰਦ ਆ, ਜਲਦੀ ਜਲਦੀ ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ, ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਸੈਕੰਡ ਕਲਰ ਇਹਦੇ ਵਿੱਚ ਆ ਗਿਆ ਜਾਮਨੀ ਜਿਹਾ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਜਾਮਨੀ ਜਿਹਾ ਕਲਰ ਆ ਗਿਆ। ਸਟੱਫ ਹੈਗਾ ਜਿਹੜਾ ਬਹੁਤ ਜ਼ਿਆਦਾ ਵਧੀਆ। ਜਿਹੜੀ ਵੀ ਮੇਰੀ ਭੈਣ ਨੇ ਆਰਡਰ ਡਨ ਕਰਨਾ ਗਾ, ਸਟੱਫ ਦੀ ਤੁਸੀਂ ਬਿਲਕੁਲ ਨਾ ਟੈਨਸ਼ਨ ਲਿਓ, ਤੁਸੀਂ ਟੈਨਸ਼ਨ ਫ੍ਰੀ ਸਾਡੇ ਨਾਲ ਜੁੜ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ, ਕਿਉਂਕਿ ਜਿੰਨੇ ਕੁ ਆਪਣੇ ਕੋਲੇ ਕਸਟਮਰ ਲੱਗੇ ਹੋਏ ਨੇ ਬਹੁਤ ਜ਼ਿਆਦਾ ਵਧੀਆ ਨੇ, ਬਹੁਤ ਜ਼ਿਆਦਾ ਯਕੀਨ ਨਾਲ ਆਪਾਂ ਕਸਟਮਰ ਦਾ ਜਿਹੜਾ ਮੇਨ ਗੱਲ ਆ ਵੀ ਆਪਾਂ ਯਕੀਨ ਨਹੀਂ ਤੋੜਦੇ। ਜਿੰਨਾ ਕੁ ਕੁਛ ਆਪਾਂ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆ, ਓਨਾ ਕੁ ਆਪਣੀ ਕੋਸ਼ਿਸ਼ ਹੁੰਦੀ ਆ ਵੀ ਕਸਟਮਰ ਤੱਕ ਜ਼ਰੂਰ ਪਹੁੰਚਦਾ ਕਰੀਏ। ਆਹ ਵਾਲੇ ਦੇ ਦੁਪੱਟਾ ਰੱਖਿਆ ਹੋਇਆ। ਅੱਜ ਵਾਲੇ ਸੂਟਾਂ ਦਾ ਜਿਹੜਾ ਰੇਟ ਆ 800 ਰੁਪਈਆ ਰਹਿਣ ਵਾਲਾ ਵਾ।
ਇਹ ਸੂਟਾਂ ਦੀ ਆਪਾਂ ਨੂੰ ਬਾਰ-ਬਾਰ ਮੈਸੇਜ ਆ ਰਹੇ ਸੀਗੇ, ਇਹ ਸੂਟਾਂ ਦੀ ਆਪਾਂ ਬਾਰ-ਬਾਰ ਵੀਡੀਓ ਤਾਂ ਲਗਾ ਰਹੇ ਹਾਂਗੇ ਕਿਉਂਕਿ ਹੁਣ ਤਾਂ ਪੈ ਰਹੀ ਆ, ਇਹ ਸੂਟਾਂ ਦੀ ਸਾਰਿਆਂ ਨਾਲੋਂ ਜ਼ਿਆਦਾ ਸੇਲ ਹੈ ਇਸ ਟਾਈਮ। ਬਾਕੀ ਕਿਸੇ ਵੀ ਮੇਰੀ ਭੈਣ ਨੇ ਫੋਰਨ ਤੋਂ ਆਰਡਰ ਕਨਫਰਮ ਕਰਨਾ, ਉਹ ਆਪਣੇ ਨਾਲ ਵੀਡੀਓ ਕਾਲ ਤੇ ਜੁੜ ਸਕਦੇ ਨੇ। ਜਿੱਦਾਂ ਦੀ ਮਹਿੰਗੀ ਸਸਤੀ ਉਹਨਾਂ ਨੂੰ ਕੁਆਲਿਟੀ ਚਾਹੀਦੀ, ਆਪਣੇ ਕੋਲੇ ਹਰ ਪ੍ਰਕਾਰ ਦੀ ਹੁੰਦੀ ਹੈਗੀ, ਤਾਂ ਤੁਸੀਂ ਆਪਣਾ ਆਰਡਰ ਆ ਜਿਹੜਾ ਵੀਡੀਓ ਕਾਲ ਤੇ ਡਨ ਕਰ ਸਕਦੇ ਹੋਗੇ। ਅਗਲਾ ਕਲਰ ਆ ਗਿਆ ਆਪਣੇ ਕੋਲੇ ਬਲੈਕ। ਦੇਖੋ ਕਿੰਨਾ ਪਿਆਰਾ ਕਲਰ ਆ, ਕਿੰਨੀ ਸੋਹਣੀ ਡਿਜ਼ਾਈਨਿੰਗ ਆ, ਪਿਆਰੀ ਜਿਹੀ ਬਣੀ ਹੋਈ, ਬਹੁਤ ਜ਼ਿਆਦਾ ਵਧੀਆ ਸੋਹਣੀ ਡਿਜ਼ਾਈਨਿੰਗ ਆ ਗਈ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ। ਇਹਨਾਂ ਦਾ ਅੱਜ ਵਾਲੇ ਸੂਟਾਂ ਦਾ ਰੇਟ ਆ ਜਿਹੜਾ 800 ਰੁਪਈਆ ਰਹਿਣ ਵਾਲਾ ਗਾ। ਆਹ ਵਾਲੀ ਡਿਜ਼ਾਈਨਿੰਗ ਰਹਿਣ ਵਾਲੀ ਹੈ ਦੁਪੱਟੇ ਦੀ। ਚਾਰ ਕਲਰ ਲਾਵਾਂਗੇ ਇਹਦੇ ਵਿੱਚ ਆਪਾਂ, ਇਹਨਾਂ ਵਿੱਚੋਂ ਤੁਹਾਨੂੰ ਤੁਹਾਡਾ ਕੋਈ ਵੀ ਕਲਰ ਪਸੰਦ ਆ ਤਾਂ ਤੁਸੀਂ ਆਪਣਾ ਟੈਨਸ਼ਨ ਫ੍ਰੀ ਆ ਜਿਹੜਾ ਆਰਡਰ ਡਨ ਕਰ ਸਕਦੇ ਹੋ। ਅਗਲਾ ਕਲਰ ਆ ਗਿਆ ਆਪਣੇ ਕੋਲੇ ਮਹਿਰੂਨ ਤੇ, ਮਹਿਰੂਨ ਕਲਰ ਦਾ ਸੂਟ ਹੈਗਾ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਜਿਹਾ ਦੁਪੱਟਾ। ਦੁਪੱਟੇ ਦੀ ਕੁਆਲਿਟੀ ਹੈ ਜਿਹੜੀ ਉਹ ਵੀ ਬਹੁਤ ਜ਼ਿਆਦਾ ਵਧੀਆ, ਹਾਰਡ ਨਹੀਂ ਹੈਗਾ ਬਿਲਕੁਲ ਹੀ ਦੁਪੱਟਾ, ਸੌਫਟ ਦੁਪੱਟਾ ਪਿਆ ਗਾ, ਚੈੱਕ ਕਰ ਸਕਦੇ ਹੋ ਤੁਸੀਂ। ਮਹਿਰੂਨ ਕਲਰ ਦਾ ਸੂਟ ਹੈਗਾ ਇਹ ਵਾਲਾ। ਅਗਲਾ ਜਿਹੜਾ ਆ ਗਿਆ ਆਪਣੇ ਕੋਲੇ ਬਰੀਕ ਪ੍ਰਿੰਟ 'ਚ ਸੂਟ ਆ ਗਿਆ। ਇਹ ਵੀ ਪਿਓਰ ਕੈਮਰਿਕ ਕਾਟਨ ਆ ਗਈ। ਇਹ ਜਿਹੜਾ ਆਪਣੇ ਕੋਲੇ ਫਸਟ ਕਲਰ ਆ ਗਿਆ, ਇਹ ਆ ਗਿਆ ਆਪਣੇ ਕੋਲੇ ਮਸਟਰਡ। ਮਸਟਰਡ ਕਲਰ ਦਾ ਸੂਟ ਆ, ਬਿਲਕੁਲ ਘੋਲਵਾਂ ਜਿਹਾ ਬਰੀਕ ਪ੍ਰਿੰਟ ਹੈਗਾ। ਇਹਦੇ ਨਾਲ ਵੀ ਜਿਹੜਾ ਆਪਾਂ ਨੇ ਦੁਪੱਟਾ ਰੱਖਿਆ ਗਾ, ਪ੍ਰਿੰਟ ਰੱਖਿਆ ਹੋਇਆ ਗਾ, ਪ੍ਰਿੰਟ ਦੁਪੱਟੇ ਨਾਲ ਮਿਲਣੇ ਨੇ ਅੱਜ ਵਾਲੇ ਤੁਹਾਨੂੰ ਸਾਰੇ ਸੂਟ 800 ਰੁਪਏ ਵਿੱਚ। 800 ਰੁਪਏ ਇਹਨਾਂ ਦਾ ਰੇਟ ਆ ਸੂਟਾਂ ਦਾ, ਚੈੱਕ ਕਰ ਸਕਦੇ ਹੋ। ਨਾਲ ਦੀ ਨਾਲ ਆਪਾਂ ਰੇਟ ਦੱਸਦੇ ਹਾਂ, ਜੇ ਕਿਸੇ ਵੀਡੀਓ 'ਚ ਰੇਟ ਨਹੀਂ ਦੱਸਦੇ ਫਿਰ ਕਈ ਮੇਰੇ ਭੈਣਾਂ ਇੱਦਾਂ ਦੀਆਂ ਨੇ ਜਿਹੜੀਆਂ ਨਾਰਾਜ਼ ਹੋ ਜਾਂਦੀਆਂ ਨੇ, ਤੁਸੀਂ ਰੇਟ ਕਿਉਂ ਨਹੀਂ ਦੱਸਦੇ ਹੈਗੇ। ਇਸ ਲਈ ਆਪਾਂ ਰੇਟ ਨਾਲ ਦੀ ਨਾਲ ਦੱਸਦੇ ਹਾਂ। ਤੁਸੀਂ ਰੇਟ ਦੇਖ ਕੇ ਤੁਹਾਡੇ ਬਜਟ 'ਚ ਆਉਂਦੇ ਨੇ ਤਾਂ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ। ਅਗਲਾ ਜਿਹੜਾ ਕਲਰ ਆ ਗਿਆ ਆਪਣੇ ਕੋਲੇ ਹਰਾ ਫਰੋਜੀ ਆ ਗਿਆ, ਪਿਓਰ ਕੈਮਰਿਕ ਕਾਟਨ ਆ ਗਈ, ਕੋਈ ਸਟੱਫ ਦੀ ਕੰਪਲੇਂਟ ਨਹੀਂ ਹੈਗੀ, ਕੋਈ ਕਲਰ ਦੀ ਨਹੀਂ ਹੈਗੀ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ। ਲਾਸਟ ਕਲਰ ਆਪਣੇ ਕੋਲੇ ਬਚ ਗਿਆ ਕਾਫੀ, ਕਾਫੀ ਕਲਰ ਦਾ ਸੂਟ ਹੈਗਾ, ਚੈੱਕ ਕਰ ਸਕਦੇ ਹੋ। ਤੇ ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਨਾਲ ਦੇ ਭੈਣ ਭਰਾਵਾਂ ਨੂੰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਤਦ ਤੱਕ ਲਈ ਧੰਨਵਾਦ।